ਜੀ ਤਾਂ ਹੱਲ ਹੋਏਗਾ ਦੇਖੋ ਜਿਸ ਤਰ੍ਹਾਂ ਬਾਕੀ ਪੰਜਾਬ ਦੇ ਸ਼ਹਿਰਾਂ ਦਾ ਟ੍ਰੈਫਿਕ ਹੈ ਉਸ ਤਰ੍ਹਾਂ ਹੀ ਬਟਾਲੇ ਦਾ ਟ੍ਰੈਫਿਕ ਹੈ ਕੁਝ ਇਥੋਂ ਦੀਆਂ ਸਮੱਸਿਆਵਾਂ ਥੋੜੀਆਂ ਅਲੱਗ ਪਾਈਆਂ ਗਈਆਂ ਕਿ ਖਾਸ ਕਰਕੇ ਚੌਕਾਂ ਦੀ ਬਣਤਰ ਬਹੁਤ ਖੁੱਲੇ ਤੇ ਬੜੇ ਖੁੱਲੀਆਂ ਸੜਕਾਂ ਨੇ ਲੇਕਿਨ ਅਨਕ੍ਰੋਚਮੈਂਟ ਹੋਣ ਕਰਕੇ ਔਰ ਬੇਤਰਤੀਬੀ ਪਾਰਕਿੰਗ ਜਿਹੜੀ ਖਾਸ ਕਰਕੇ ਚੌਂਕਾਂ ਦੇ ਨੇੜੇ ਮਿਲੀ ਉਸ ਦੇ ਕਰਕੇ ਕੀ ਹੋ ਰਿਹਾ ਕਿ ਸਾਡੀ ਮੂਵਮੈਂਟ ਹੈ ਜਿਹੜੀ ਗੱਡੀਆਂ ਦੀ ਉਹ ਫ੍ਰੀ ਫਲੋ ਨਹੀਂ ਹੋ ਰਹੀ ਉਹ ਇੱਕ ਦੂਸਰੇ ਦੇ ਵਿੱਚ ਆਪਸ ਦੇ ਵਿੱਚ ਕਨਫਲਿਕਟ ਹੋ ਰਹੇ ਨੇ ਸੋ ਉਹ ਫਿਲਹਾਲ ਤਾਂ ਜੋ ਪੁਲਿਸ ਦੇ ਦਾਇਰੇ ਦੇ ਵਿੱਚ ਆਂਦਾ ਉਹਨਾਂ ਨੂੰ ਉਸ ਦੇ ਸਬੰਧਿਤ ਕੁਝ ਅਸੀਂ ਇਮੀਡੀਏਟਲੀ ਉਹਨਾਂ ਨੂੰ ਦੱਸਿਆ ਗਿਆ ਹੈ ਔਰ ਆਉਣ ਵਾਲੇ ਸਮੇਂ 'ਚ ਹੋਰ 5-10 ਦਿਨਾਂ 'ਚ ਇੱਕ ਰਿਪੋਰਟ ਬਣਾ ਕੇ ਅਸੀਂ ਦੇ ਦਾਂਗੇ ਜੋ ਪੁਲਿਸ ਦੇ ਕਰਨ ਵਾਲੇ ਕੰਮ ਨੇ ਲੇਕਿਨ ਇਹਦੇ ਵਿੱਚ ਮੇਜਰ ਜਿਹੜਾ ਪਤਾ ਲੱਗਿਆ ਕਿ ਵੀ 30 60 70% ਹੈ ਜਿਹੜਾ ਇੰਜੀਨੀ PWD ਕੀ ਚੌਂਕਾਂ ਦੀ ਬੰਦਤਰ ਤੇ ਬਨਾਵਟ ਨੂੰ ਠੀਕ ਕਰਨਾ ਹੈ ਜਿੰਦੇ ਨਾਲ ਜ਼ਰੂਰੀ ਨਹੀਂ ਕਿਉਂਕਿ ਪੁਲਿਸਮੈਨ ਖੜਾ ਹੋ ਕੇ ਅਗਰ ਟ੍ਰੈਫਿਕ ਸਜਾ ਰਹੇ ਤਾਂ ਇੱਕ ਬਹੁਤ ਔਖਾ ਤੇ ਮਹਿੰਗਾ ਤਰੀਕਾ ਸੋ ਜੇ ਅਗਵਾ ਸਟੌਂਕ ਦੀ ਬੰਦਤਰ ਹੀ ਠੀਕ ਕਰ ਦਾਂਗੇ ਤਾਂ ਟ੍ਰੈਫਿਕ ਹਮੇਸ਼ਾ 24 ਘੰਟੇ ਆਪੇ ਹੀ ਸੁਚਾਰੂ ਢੰਗ 'ਚ ਚੱਲਦਾ ਰਹੇਗਾ ਸੋ ਸਾਡੀ ਲੌਂਗ ਟਰਮ ਦੇ ਵਿੱਚ ਇਹੀ ਤਜਵੀਜ਼ ਰਹੇਗੀ ਤੋਂ ਉਹਦੇ ਕੁਝ ਅਸੀਂ ਡਰਾਇੰਗਸ ਆਪਣੇ ਵੱਲੋਂ ਜਿਹੜੇ ਮੇਜਰ ਚੌਂਕ ਨੇ ਉਹਨਾਂ ਦੇ ਜੋ ਸਾਨੂੰ ਮਾਨਯੋਗ ਐਸਐਸਪੀ ਬਟਾਲਾ ਔਰ ਡੀਐਸਪੀ ਟ੍ਰੈਫਿਕ ਵੱਲੋਂ ਦਿੱਤੇ ਗਏ ਨੇ ਅਸੀਂ ਉਹਨਾਂ ਨੂੰ ਠੀਕ ਕਰਨ ਜਾ ਰਹੇ ਹਾਂ ਤੇ ਆਉਣ ਵਾਲੇ ਸਮੇਂ 'ਚ ਜਿੱਥੇ ਦੁਰਘਟਨਾਵਾਂ ਵੀ ਨਾ ਹੋਣ ਔਰ ਟ੍ਰੈਫਿਕ ਵੀ ਸਹੀ ਚੱਲਦਾ ਰਹੇ ਉਹਦੇ ਉੱਪਰ ਅਸੀਂ ਕੰਮ ਕਰਕੇ ਪਹਿਲਾਂ ਤਾਂ ਪੂਰੀ ਸਾਧ ਸੰਗਤ ਨੂੰ ਬਾਬਾ ਜੀ ਦੇ ਵਿਆਹ ਦੀਆਂ ਬਹੁਤ-ਬਹੁਤ ਮੁਬਾਰਕਾਂ ਤੇ ਦੂਜੀ ਮੇਰੀ ਰਿਕਵੈਸਟ ਆ ਅਪੀਲ ਹੈ ਕਿ ਸਾਧ ਸੰਗਤ ਖੁਮਮਾ ਕੇ ਇਹ ਬੁਰਪੁਰੋ ਜੇ ਆਪਣਾ ਵਿਆਹ ਪੁਰਵ ਚ ਆਪਣਾ ਵੇਖਣ ਆਵੇ ਤੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੇ ਤੇ ਇੱਕ ਆਮ ਪ੍ਰੋਬਲਮ ਜਿਹੜੀ ਦੇਖੀ ਜਾਂਦੀ ਹੈ ਬਟਾਲਾ ਸ਼ਹਿਰ ਦੀ ਟ੍ਰੈਫਿਕ ਦੀ ਉਸ ਨੂੰ ਅੱਜ ਅਸੀਂ ਲੈ ਕੇ ਜਿਹੜੇ ਇਹ ਸੜਕਾਂ ਤੇ ਜਾਂ ਜਿਹੜੇ ਚੌਕ ਨੇ ਉਹਨਾਂ ਬਾਰੇ ਜਿਹੜੇ ਟ੍ਰੈਫਿਕ ਦੇ ਐਕਸਪਰਟ ਨੇ ਪੰਜਾਬ ਗਵਰਨਮੈਂਟ ਦੇ ਟ੍ਰੈਫਿਕ ਡਵਾਈਜ਼ਰ ਨੇ ਉਹਨਾਂ ਨੂੰ ਐਸਐਸਪੀ ਸਾਹਿਬ ਦੇ ਅਧਿਸ਼ਾਸ਼ ਦੇ ਤੇ ਉਹਨਾਂ ਨੂੰ ਰਿਕਵੈਸਟ ਕਰਕੇ ਅਸੀਂ ਬਟਾਲੇ ਬੁਲਾਇਆ ਤੇ ਉਹ ਐਸਐਸਪੀ ਦੀ ਦਿਸ਼ਾ ਨਾਸਤੇ ਅਸੀਂ ਅੱਜ ਰੋਡ ਟੂ ਰੋਡ ਜਾਂ ਜਿਹੜੇ ਜਿਹੜੇ ਰਸ਼ ਵਾਲੇ ਏਰੀਆ ਨੇ ਉਹਨਾਂ ਜਾ ਰਹੇ ਆ ਉਹ ਆਪਣੇ ਜਿਹੜੇ ਉਹਨਾਂ ਦਾ ਇੰਸਟਰੂਮੈਂਟ ਹੈ ਡਰੋਨ ਡਰੋਨ ਦੇ ਰਾਈ ਉਹ ਸਾਰੇ ਜਿਹੜੇ ਸਾਡੇ ਸੜਕਾਂ ਚੌਕਾਂ ਉਹ ਪੁਤ ਨਰਸਿਸ ਕਰ ਰਹੇ ਨੇ ਉਹਦਾ ਉਹ ਨਿਰੀਖਣ ਕਰ ਰਹੇ ਨੇ ਕਿ ਉਹਦਾ ਵੀ ਸਪੋਰਟ ਹੀ ਰੱਖ ਦੇਣਗੇ ਜਿਵੇਂ ਕਿ ਕੋਈ ਸਪੋਰਟ ਇਨਫੋਰਸਮੈਂਟ ਕਰਨੀ ਹੋਈ ਉਹ ਸਾਡੇ ਸਬੰਧਤ ਗੱਲ ਹੋਵੇਗਾ ਉਹ ਸੀ ਕਰਾਂਗੇ ਜਾਂ ਕੋਈ ਇੰਜੀਨੀਅਰ ਦਾ ਕੰਮ ਹੋਇਆ ਜਾਂ ਉਹਦੇ ਕੋਈ ਜਿਵੇਂ ਪੀਲੀ ਲਾਈਨ ਲਾਉਣ ਵਾਲਾ ਕੰਮ ਹੋ ਗਿਆ ਵਾਈਟ ਲਾਈਨ ਲਾਉਣ ਵਾਲਾ ਕੰਮ ਹੋ ਗਿਆ ਜਾਂ ਕੋਈ ਲਾਈਟਰ ਲਾਉਣ ਵਾਲਾ ਕੰਮ ਹੋ ਗਿਆ ਜਾਂ ਕੋਈ ਚੌਂਕ ਖੁੱਲਾ ਕਰਨ ਵਾਲਾ ਕੰਮ ਹੋ ਗਿਆ ਜਿਹੜਾ ਉਹ ਜਿਹੜਾ ਆਂਦਾ ਇੰਜੀਨੀਅਰਿੰਗ ਤੇ ਪਾਰਟ ਜਾਂਦਾ ਉਹਦੇ ਬਾਰੇ ਉਹ ਆਪਣੀ ਸਪੋਰਟ ਹੀ ਦੇਣਗੇ ਉਦੇ ਬਾਬਤ ਉਹ ਸਾਨੂੰ ਉਦੇ ਬਾਬਤ ਉਹਦੇ ਰਿਕੁਐਸਟ ਉਹਦੇ ਮੁਤਾਬਕ ਅਸੀਂ ਆਪਣੇ ਐਪਰੇਸਬੀ ਸਾਬ ਥਰੂ ਉਹਨਾਂ ਨੂੰ ਲਿਖੇ ਭੇਜਾਂਗੇ ਉਹਨਾਂ ਨੂੰ ਰਿਕੁਐਸਟ ਕਰਾਂਗੇ ਸੰਬੰਧਿਤ ਡਿਪਾਰਟਮੈਂਟ ਨੂੰ ਤਾਂ ਕਿ ਚੌਂਕ ਖੁੱਲੇ ਹੋਣ ਉਹ ਆਪਣੇ ਉਹਦੇ ਮੁਤਾਬਕ ਟ੍ਰੈਫਿਕ ਮੁਤਾਬਕ ਉਹ ਚੌਂਕ ਹਰੇਕ ਤਿਆਰ ਹੋਣ ਤੇ ਆਉਣ ਵਾਲੀ ਜਿਹੜੀ ਟ੍ਰੈਫਿਕ ਦੀ ਸਮੱਸਿਆ ਦੂਰ ਹੋਵੇ ਤਾਂ ਆਮ ਪਬਲਿਕ ਜਿਹੜੀ ਟ੍ਰੈਫਿਕ ਦੀ ਜਿਹੜੀ ਸਮੱਸਿਆ ਤੋਂ निजात ਮਿਲੇ